ਪੰਜਾਬ ਬੀਜੇਪੀ ਪ੍ਰਧਾਨ ਨੇ ਵਿਰੋਧੀਆਂ ਤੇ ਲਗਾਇਆ ਕਿਸਾਨਾਂ ਦੇ ਸਿਆਸੀ ਇਸਤੇਮਾਲ ਦਾ ਇਲਜ਼ਾਮ। ਕਿਹਾ, ਵਿਰੋਧੀਆਂ ਨੇ ਕਿਸਾਨਾਂ ਨੂੰ ਬਣਾਇਆ ਮੋਹਰਾ, ਪੰਜਾਬ ਸਰਕਾਰ ਕਿਉਂ ਨਹੀਂ ਦੇ ਰਹੀ ਕਣਕ ਤੇ ਬੋਨਸ। ਚਾਰ ਗੇੜ ਦੀ VOTING ਤੋਂ ਬਾਅਦ ਕਾਂਗਰਸ ਪ੍ਰਧਾਨ ਖੜਗੇ ਦਾ ਵੱਡਾ ਦਾਅਵਾ। ਬੋਲੇ, ਚਾਰ ਜੂਨ ਨੂੰ ਇੰਡੀਆ ਗੱਠਜੋੜ ਦੀ ਸਰਕਾਰ ਤੈਅ, ਜਨਤਾ ਨੇ ਪੀਐਮ ਮੋਦੀ ਦੀ ਵਿਦਾਈ ਲਈ ਕੀਤਾ ਵੋਟ। ਰਵਨੀਤ ਬਿੱਟੂ ਦੀ ਸਰਕਾਰੀ ਕੋਠੀ ਮਾਮਲੇ 'ਚ ਲੁਧਿਆਣਾ ਨਗਰ ਨਿਗਮ ਦੇ ਕਮਿਸ਼ਨਰ ਦਾ ਵੱਡਾ ਦਾਅਵਾ। ਬੋਲੇ, ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਸੀ ਬਿੱਟੂ, ਕੋਠੀ ਅਲਾਟਮੈਂਟ ਦਾ ਨਹੀਂ ਮਿਲਿਆ ਕੋਈ ਰਿਕਾਰਡ। ਫੌਜ ਤੇ ਚਰਨਜੀਤ ਚੰਨੀ ਦੀ ਟਿੱਪਣੀ ਮਾਮਲੇ 'ਚ ਚੋਣ ਕਮਿਸ਼ਨ ਸਖਤ। ਚੋਣ ਕਮਿਸ਼ਨ ਨੂੰ ਭੇਜੀ ਗਈ ਜਲੰਧਰ ਦੇ ਡੀਸੀ ਦੀ ਰਿਪੋਰਟ। ਚੰਨੀ ਦੀ ਸਟੰਟਬਾਜ਼ੀ ਵਾਲੀ ਟਿੱਪਣੀ ਨੂੰ ਦੱਸਿਆ ਗਿਆ ਹੈ ਚੋਣ ਜ਼ਾਬਤੇ ਦੀ ਉਲੰਘਣਾ। ਕੱਲ ਪੰਜਾਬ 'ਚ ਚੋਣ ਪ੍ਰਚਾਰ ਦਾ ਆਗਾਜ਼ ਕਰਨਗੇ ਅਰਵਿੰਦ ਕੇਜਰੀਵਾਲ। ਅੰਮ੍ਰਿਤਸਰ 'ਚ ਸੀਐਮ ਮਾਨ ਕੱਢਣਗੇ ਰੋਡ ਸ਼ੋਅ। ਦਰਬਾਰ ਸਾਹਿਬ ਵੀ ਹੋਣਗੇ ਨਤਮਸਤਕ। News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਪੰਜਾਬ ਦੇ ਭਾਜਪਾ ਪ੍ਰਧਾਨ sunil jakhar ਦਾ ਵੱਡਾ ਇਲਜ਼ਾਮ, ਵਿਰੋਧੀਆਂ ਤੇ ਉਹਦੇ ਇਲਜ਼ਾਮ ਲਾਇਆ ਹੈ ਕਿ ਵਿਰੋਧੀਆਂ ਨੇ ਕਿਸਾਨਾਂ ਨੂੰ ਮੋਹਰਾ ਬਣਾਇਆ ਹੈ। ਤਾਂ sunil jakhar ਦੇ ਵੱਲੋਂ ਇਲਜ਼ਾਮ ਲਾਏ ਗਏ ਨੇ, ਕਿਸਾਨਾਂ ਦਾ ਸਿਆਸੀ ਇਸਤੇਮਾਲ ਕੀਤਾ ਗਿਆ ਹੈ। sunil jakhar ਦਾ ਕਹਿਣਾ ਹੈ ਕਿ ਕਿਸਾਨਾਂ ਦਾ ਮਸਲਾ ਆਮਦਨ ਵਧਾਉਣ ਦਾ ਹੈ, ਜਦੋਂ ਝੋਨਾ ਹੀ ਬੀਜਣਾ ਹੈ ਫਿਰ ਤੇਈ ਫਸਲਾਂ ਤੇ ਐਮਐਸਪੀ ਦਾ ਰੌਲਾ ਕਿਉਂ ਹੈ? ਇਸ ਦੇ ਨਾਲ ਹੀ ਪੰਜਾਬ ਸਰਕਾਰ ਤੋਂ ਵੀ ਸਵਾਲ ਪੁੱਛਿਆ ਕਿ ਪੰਜਾਬ ਸਰਕਾਰ ਐਮਐਸਪੀ ਤੇ ਬੋਨਸ ਕਿਉਂ ਨਹੀਂ ਦੇ ਰਹੀ? ਦਸ ਸਾਲਾਂ ਤੋਂ ਐਮਐਸਪੀ ਦੀ ਪੇਮੈਂਟ ਬਿਨਾਂ ਰੁਕਾਵਟ ਆ ਰਹੀ ਹੈ। ਕਿਸਾਨ ਸਨਮਾਨ ਨਿਧੀ ਤਹਿਤ ਕਿਸਾਨਾਂ ਨੂੰ ਸਾਲਾਨਾ ਛੇ ਹਜ਼ਾਰ ਰੁਪਏ ਮਿਲ ਰਹੇ ਨੇ। ਪੰਜਾਬ ਦੇ ਸਾਢੇ ਅੱਠ ਲੱਖ ਕਿਸਾਨਾਂ ਨੂੰ ਕਿਸਾਨ ਸਨਮਾਨ ਨਿਧੀ ਦੀ ਰਾਸ਼ੀ ਮਿਲ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਭਾਜਪਾ ਪ੍ਰਧਾਨ sunil jakhar ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਤੱਥ ਪੇਸ਼ ਕੀਤੇ ਗਏ ਨੇ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਦਸ ਸਾਲਾਂ ਤੋਂ ਲਗਾਤਾਰ ਅਦਾਇਗੀ ਹੋ ਰਹੀ ਹੈ, ਸਮੇਂ ਸਿਰ ਅਦਾਇਗੀ ਹੋ ਰਹੀ ਹੈ, ਐਮਐਸਪੀ ਤੇ ਫਸਲਾਂ ਚੁੱਕੀਆਂ ਜਾ ਰਹੀਆਂ ਨੇ, ਐਮਐਸਪੀ ਦੀ ਪੇਮੈਂਟ ਬਿਨਾਂ ਰੁਕਾਵਟ ਤੋਂ ਆ ਰਹੀ ਹੈ। ਕਿਸਾਨ ਸਨਮਾਨ ਨਿਧੀ ਤਹਿਤ ਕਿਸਾਨਾਂ ਨੂੰ ਸਾਲ ਦੇ ਵਿੱਚ ਛੇ ਹਜ਼ਾਰ ਰੁਪਏ ਮਿਲ ਰਹੇ ਨੇ ਤੇ ਸਾਢੇ ਅੱਠ ਲੱਖ ਕਿਸਾਨ ਪੰਜਾਬ ਦੇ ਸਨਮਾਨ ਨਿਧੀ ਦੀ ਰਾਸ਼ੀ ਲੈ ਰਹੇ ਨੇ। ਇਸ ਦੇ ਨਾਲ ਹੀ ਪੰਜਾਬ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਕਿ ਪੰਜਾਬ ਸਰਕਾਰ ਕਣਕ ਤੇ ਐਮਐਸਪੀ ਤੇ ਬੋਨਸ ਕਿਉਂ ਨਹੀਂ ਦੇ ਰਹੀ? ਐਮਐਸਪੀ ਤੇ ਬੋਨਸ ਦੇਣਾ ਚਾਹੀਦਾ ਪੰਜਾਬ ਸਰਕਾਰ ਨੂੰ। ਇਸ ਦੇ ਨਾਲ ਹੀ ਕਿਸਾਨਾਂ ਤੋਂ ਵੀ ਸਵਾਲ ਹੈ ਕਿ ਜਦੋਂ ਬੀਜਣਾ ਝੋਨਾ ਹੈ ਤਾਂ ਫਿਰ ਤੇਈ ਫਸਲਾਂ ਤੇ ਐਮਐਸਪੀ ਦਾ ਰੌਲਾ ਕਿਉਂ ਹੈ? ਇਸ ਦੇ ਨਾਲ ਹੀ ਇਲਜ਼ਾਮ ਇਹ ਵੀ ਨੇ ਕਿ ਕਿਸਾਨਾਂ ਦਾ ਸਿਆਸੀ ਇਸਤੇਮਾਲ ਕੀਤਾ ਗਿਆ ਹੈ, ਵਿਰੋਧੀਆਂ ਨੇ ਕਿਸਾਨਾਂ ਨੂੰ ਮੋਹਰਾ ਬਣਾਇਆ ਹੈ।
ਵਾਲਾ ਬਜਟ ਆਇਆ ਹੈ, ਇਹਦੇ ਵਿੱਚ ਇੱਕ ਲੱਖ ਹੋ ਦਿਓ, ਇੱਕ ਲੱਖ ਪੱਚੀ ਹਜ਼ਾਰ ਕਰੋੜ ਰੁਪਏ ਦਾ ਬਜਟ ਪੇਸ਼ ਹੋਇਆ ਸਾਹਿਬ। ਕਿਸ ਹਿਸਾਬ ਨਾਲ ਕੋਈ ਨੁਕਤਾਚੀਨੀ ਕਰਦਾ ਹੈ ਕਿ ਨਹੀਂ ਕਰਦਾ, ਕਿਉਂਕਿ ਨੁਕਤਾਚੀਨੀ ਚਲਦੀ ਰਹਿਣੀ ਹੈ ਸਾਹਿਬ ਜਦੋਂ ਤਾਈਂ ਆਪੋਜੀਸ਼ਨ ਨੇ। ਆਪੋਜੀਸ਼ਨ ਦਾ ਰੋਲ ਹੁੰਦਾ ਬਿਹਤਰ ਹੋਵੇ ਆਪੋਜੀਸ਼ਨ ਕਿਸੇ ਮੁੱਦਿਆਂ ਤੇ ਕਰੇ, ਪਰ ਆਪੋਜੀਸ਼ਨ ਨੇ ਕਿਸਾਨਾਂ ਨੂੰ ਮੋਹਰਾ ਬਣਾ ਲਿਆ, ਉਹਨਾਂ ਨੂੰ ਇਸਤੇਮਾਲ ਕਰੀ ਜਾਂਦੇ ਬਹਿਕਾ ਕੇ। ਇਹ ਜਿਹੜੇ ਫੈਕਟਸ ਬੋਲ ਰਿਹਾ, sunil jakhar ਨਹੀਂ ਬੋਲ ਰਿਹਾ। ਆਹ ਮੈਂ ਤੁਹਾਡੇ ਸਾਹਮਣੇ ਫੈਕਟਸ ਜਿਹੜੇ ਹੈ ਉਹ ਰੱਖ ਰਿਹਾ। ਆਹ ਜਦੋਂ ਇਸ ਨੂੰ ਦੇਖਦੇ ਆ, ਕਿਉਂ ਮੈਂ ਗੁਰਦਾਸ ਜੀ ਆਲਮ ਦਾ ਇੱਥੇ ਬਿਆਨ ਕੀਤਾ, ਇਸ ਤੋਂ ਜ਼ਿਆਦਾ ਤਾਂ ਹੁਣ ਮੇਰੇ ਕੋਲ ਕੋਈ ਪ੍ਰੂਫ ਹੈ ਨਹੀਂ ਵੀ ਐਮਐਸਪੀ ਜਿਹੜੀ ਹੈ, ਐਮਐਸਪੀ ਤਾਂ ਮਿਲ ਰਹੀ ਹੈ ਸਭ, ਐਮਐਸਪੀ ਮਿਲ ਰਹੀ ਹੈ, ਇੱਕ ਇੱਕ ਦਾਣਾ ਚੱਕਿਆ ਜਾ ਰਿਹਾ ਹੈ, ਕਿਸਾਨ ਦੀ ਆਮਦਨ ਦੁੱਗਣੀ ਹੋ ਗਈ। ਪਰ ਕੀ ਕਿਸਾਨ ਖੁਸ਼ ਹੈ? ਕਿਸਾਨ ਦੀ ਸਮੱਸਿਆ ਹੱਲ ਹੋ ਗਈ? ਨਹੀਂ ਹੋਈ ਸਰ, ਨਹੀਂ ਹੋਈ। ਕਿਸਾਨ ਅੱਜ ਵੀ ਸੜਕਾਂ ਤੇ ਬੈਠਾ, ਚਾਹੇ ਕੋਈ ਉਹਨੂੰ ਲਿਆਇਆ ਸ਼ਿੰਗਾਰ ਕੇ, ਬਹਿਕਾ ਕੇ, ਭੜਕਾ ਕੇ ਲਿਆਇਆ, ਅੱਜ ਵੀ ਬੈਠਾ ਹੈ, ਧਰਨਿਆਂ ਤੇ ਬੈਠਾ ਹੈ, ਰੇਲਵੇ ਟਰੈਕ ਤੇ ਬੈਠਾ ਹੈ, ਸੜਕਾਂ ਤੇ ਬੈਠਾ ਹੈ। ਇਸ ਜਦੋਂ ਕਹਿ ਰਿਹਾ ਹੀਟ ਵੇਵ ਆ ਰਹੀ ਹੈ, ਉਹਦੇ ਵਿੱਚ ਵੀ ਬੈਠੇ ਹੈ। ਕਾਰਨ ਕੀ ਹੈ ਸਾਹਿਬ? ਅਗਰ ਐਮਐਸਪੀ ਹੀ ਸਮੱਸਿਆ ਸੀਗੀ ਤਾਂ ਫਿਰ ਉਹ ਤਾਂ ਸਮੱਸਿਆ ਖਤਮ ਹੋ ਗਈ ਸਾਹਿਬ, ਸਾਰੇ ਦੇ ਸਾਰੀ ਪੇਮੈਂਟ ਆ ਗਈ। ਦਸ ਸਾਲ ਤੋਂ ਆ ਰਹੀ ਹੈ, ਇੱਕ ਦਿਨ ਨਹੀਂ, ਦਸ ਸਾਲ ਤੋਂ, ਦਸ ਸਾਲ ਤੋਂ ਸਾਹਿਬ ਮੈਂ ਨਹੀਂ ਸੁਣਿਆ ਸਾਹਿਬ ਤੁਸੀਂ ਕਿਸੇ ਨੇ, ਗਰੇਵਾਲ ਤੁਸੀਂ ਦੇਖਿਆ ਹੋਵੇ ਸਾਹਿਬ, ਵੀ ਕੋਈ ਇੱਕ ਮੰਤਰੀ ਵੀ ਦਿੱਲੀ ਗਿਆ ਹੋਵੇ, ਜਾ ਕੇ ਪਿਊਸ਼ ਗੋਇਲ ਜੀ ਕੋਲ ਜਾਂ ਸੀਤਾਰਮਨ ਜੀ ਕੋਲ ਵੀ ਸਾਡੀ ਸੀਸੀ ਲਿਮਟ ਜਿਹੜੀ ਹੈ ਇਸ਼ੂ ਕਰੋ, ਠਾ ਦੇਣੀ। ਟਾਈਮ ਤੋਂ ਪਹਿਲਾਂ ਸੀਸੀ ਲਿਮਟ ਆਈ ਜਾਂਦੀ ਸੀ, ਪੇਮੈਂਟਾਂ ਹੋ ਰਹੀਆਂ, ਠਾਠ ਪੇਮੈਂਟ ਹੋਈ ਜਾਂਦੀ ਹੈ। ਸੋ ਐਮਐਸਪੀ ਮਿਲਣਾ ਨਾ ਮਿਲਣਾ, ਨਾ ਮਿਲਣਾ ਤਾਂ ਨੌਬਤ ਨਹੀਂ ਆਈ ਸੀ। ਐਮਐਸਪੀ ਮਿਲੀ ਇਹਦੇ ਬਾਵਜੂਦ ਵੀ ਉਹਨਾਂ ਦਾ ਨਹੀਂ ਹੱਲ ਹੋ ਰਿਹਾ। That means ਬਿਮਾਰੀ ਕੋਈ ਹੋਰ।
ਤਾਂ sunil jakhar ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵਿਰੋਧੀਆਂ ਤੇ ਇਲਜ਼ਾਮ ਲਾਏ ਗਏ ਨੇ ਕਿ ਵਿਰੋਧੀ ਜਾਣਬੁੱਝ ਕੇ ਕਿਸਾਨਾਂ ਨੂੰ ਵਰਤ ਰਹੇ ਨੇ, ਇਸਤੇਮਾਲ ਕਰ ਰਹੇ ਨੇ, ਉਹਨਾਂ ਤੋਂ ਧਰਨੇ ਪ੍ਰਦਰਸ਼ਨ ਕਰਵਾ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਐਮਐਸਪੀ ਮਿਲ ਰਹੀ ਹੈ, ਐਮਐਸਪੀ ਤੇ ਫਸਲਾਂ ਦੀ ਅਦਾਇਗੀ ਹੋ ਰਹੀ ਹੈ, ਇੱਕ ਵਾਰ ਵੀ ਅਜਿਹਾ ਨਹੀਂ ਹੋਇਆ ਕਿ ਐਮਐਸਪੀ ਨਾ ਮਿਲੀ ਹੋਵੇ, ਅਦਾਇਗੀ ਸਮੇਂ ਸਿਰ ਨਾ ਹੋਈ ਹੋਵੇ। ਤਾਂ ਇਸ ਦੇ ਨਾਲ ਹੀ ਵਿਰੋਧੀਆਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕੀਤਾ ਹੈ sunil jakhar ਨੇ। ਤੇ ਇਹ ਵੀ ਕਿਹਾ ਗਿਆ ਹੈ ਕਿ ਕਿਸਾਨ ਹਾਲੇ ਵੀ ਪਰੇਸ਼ਾਨ ਹੈ, ਐਮਐਸਪੀ ਤਾਂ ਮਿਲ ਰਹੀ ਹੈ, ਫਿਰ ਕਾਰਨ ਕੀ ਹੈ? ਇਸ ਦੇ ਨਾਲ ਹੀ ਪੰਜਾਬ ਸਰਕਾਰ ਤੇ ਵੀ ਸਵਾਲ ਚੁੱਕੇ ਨੇ ਕਿ ਬੋਨਸ ਕਿਉਂ ਨਹੀਂ ਦਿੱਤਾ ਜਾ ਰਿਹਾ।
ਇੱਕ ਯੂਨੀਅਨ ਦੇ ਮਗਰ ਲੱਗਿਆ ਜੀ ਨਾਨ ਪੋਲੀਟੀਕਲ। ਅਸੀਂ ਨੇ ਪੋਲੀਟੀਕਲ ਹੈ ਨਹੀਂ ਸਾਹਿਬ, ਅਸੀਂ ਰਾਜਨੀਤੀ ਤੋਂ ਪਾਸੇ ਹਾਂ। ਕਿਉਂ ਕਿਉਂ ਪਾਸੇ ਹਾਂ ਸਾਹਿਬ? ਰਾਜਨੀਤੀ ਮਾੜੀ ਨਹੀਂ ਸਾਹਿਬ, ਅਸੀਂ ਲੀਡਰ ਮਾੜੇ ਹਾਂ। ਰਾਜਨੀਤੀ ਕੀ ਹੈ? ਰਾਜਨੀਤੀ ਇੱਕ ਤਰੀਕਾ ਹੈ ਲੋਕਾਂ ਦੀ ਸੇਵਾ ਕਰਨ ਦੇ, ਲੋਕਾਂ ਦੇ ਜਿਹੜੇ ਮੁੱਦੇ ਹੈ, ਚਾਹੇ ਕਿਸਾਨਾਂ ਦੇ ਹੈ ਚਾਹੇ ਹੋਰਾਂ ਦੇ ਹੈ, ਉਹ ਮੁੱਦੇ ਚੱਕਣ ਦਾ ਇੱਕ ਕੰਮ ਹੈ। ਉਹਦੇ 'ਚ ਜਾ ਕੇ ਕੰਮ ਸਾਰਿਆਂ ਨੂੰ ਕਰਨਾ ਚਾਹੀਦਾ, ਕਰਨਾ ਵੀ ਚਾਹੀਦਾ। ਜੇ ਚੰਗੇ ਲੋਕ ਅੱਗੇ ਆਉਣਗੇ ਤਾਂ ਹੀ ਰਾਜਨੀਤੀ ਸੁਧਰੂਗੀ। ਕਰਨ ਵੀ ਲੱਗੇ, ਮੈਂ ਰਾਜੇਵਾਲ ਸਾਹਿਬ ਤੋਂ ਉਸ ਪਾਸੇ ਨਹੀਂ ਜਾਂਦਾ ਵੀ ਉਹਨਾਂ ਨੇ ਇਲੈਕਸ਼ਨ ਲੜਿਆ ਸੀ, ਹੁਣ ਕਾਹਦੇ ਇਹ ਰਾਜਨੀਤਿਕ ਹੋ ਗਏ ਕਿ ਲੜ ਕੇ ਵਾਪਸ ਫੇਰ ਤੁਸੀਂ ਘਰ ਵਾਪਸੀ ਵਾਲੀ ਗੱਲ ਕਰੀ ਜਾਂਦੇ ਹੋ। ਆ ਗਏ ਉੱਥੋਂ ਜਾ ਕੇ ਵਾਪਸ ਆ ਗਏ, ਲੋਕਾਂ ਨੇ ਨਹੀਂ ਰਿਸਪਾਂਸ ਦਿੱਤਾ, ਪਰ ਕੋਈ ਨਹੀਂ, ਇੱਕ ਵਾਰੀ ਨਹੀਂ ਦਿੱਤਾ ਦੂਜੀ ਵਾਰੀ ਦੇਣਗੇ। ਜਾ ਕੇ ਲੋਕਾਂ 'ਚ ਵਿਚਰੋ। ਪੋਲੀਟੀਕਲ ਤਾਂ ਤੁਸੀਂ ਹੋ ਗਏ, ਮੈਂ ਤਾਂ ਖੁਦ ਦੇਖਿਆ ਮੁੱਦੇ ਉਠਾਉਣਾ ਲੀਡਰ ਦਾ ਕੰਮ ਹੈ, ਉਹ ਤੁਸੀਂ ਕਰੀ ਜਾਂਦੇ ਹੋ, ਫਿਰ ਡਰਦੇ ਕਿਉਂ? ਫਿਰ ਡਰਦੇ ਕਿਉਂ? ਫਿਰ ਮੰਨੋ ਇਸ ਗੱਲ ਨੂੰ, ਜਦੋਂ ਘੁੰਗਰੂ ਬੰਨ੍ਹੇ ਹੋ ਨੱਚਣ ਤੋਂ ਕਾਹਦੀ ਸੰਗ ਹੈ ਸਾਹਿਬ? ਆ ਜਾਓ ਖੁੱਲੇ ਮੈਦਾਨ 'ਚ ਆ ਕੇ ਤੁਸੀਂ ਆਓ। ਹੁਣ ਤਾਂ ਡੇਟ ਨਿਕਲ ਗਈ ਸਾਹਿਬ, ਡੇਟ ਕੱਲ ਲਾਸਟ ਸੀ, ਨਿਕਲ ਗਈ ਵੀ ਇਲੈਕਸ਼ਨ ਨਹੀਂ ਕਰ ਸਕਦੇ, ਨਹੀਂ ਤਾਂ ਸ਼ਾਇਦ ਕਹਿ ਦਿੰਦੇ ਜਾਖੜ ਨੇ ਤਾਂ ਜਾਣ ਬੁੱਝ ਕੇ ਕਿਹਾ ਕਿ ਹੁਣ ਤਾਂ ਡੇਟ ਨਿਕਲ ਗਈ, ਨਹੀਂ ਤਾਂ ਅਸੀਂ ਤਾਂ ਸਾਹਮਣੇ ਜਾ ਕੇ ਇੱਕ ਧਿਰ ਖੜੀ ਕਰ ਦੇਣੀ ਸੀ। ਕਿਉਂ? ਕਿਉਂਕਿ ਜਿਹੜੇ ਸਵਾਲ ਹੈ ਰੇਜ਼ ਕਰ ਰਹੇ ਨੇ ਸਾਹਿਬ, ਇਹਨਾਂ ਸਵਾਲਾਂ ਦਾ ਇਹ ਜਵਾਬ ਪਿੰਡ ਦੀ ਸੱਥ 'ਚ ਜਾਂ ਸੜਕਾਂ ਦੇ ਉੱਤੇ ਜਾਂ ਫਿਰਨੀਆਂ ਦੇ ਉੱਤੇ ਧਰਨੇ ਲਾ ਕੇ ਜਵਾਬ ਨਹੀਂ ਮਿਲਣੇ ਸਾਹਿਬ। ਇਹਨਾਂ ਦੇ ਜਵਾਬ ਪਾਰਲੀਮੈਂਟ 'ਚ ਜਾ ਕੇ ਬਹਿਸ ਹੋਊਗੀ ਸਾਹਿਬ, ਉੱਥੇ ਜਾ ਕੇ ਗੱਲ ਕਹਿਣੀ ਪਊਗੀ, ਤਰਕ ਨਾਲ ਆਪਣੇ ਗੱਲ ਮੁੱਦੇ ਰੱਖਣੇ ਪੈਣਗੇ, ਉਹਦਾ ਉੱਤੇ ਪਹਿਰਾ ਦੇਣਾ ਪਊਗਾ, ਉਹਨੂੰ ਸਾਬਤ ਕਰਨਾ ਪਊਗਾ ਵੀ ਇਸ ਕਰਕੇ ਇਸ ਤਰ੍ਹਾਂ ਸਾਡੀ ਇਹ ਬਿਮਾਰੀ ਹੈ, ਇਹਦਾ ਇਲਾਜ ਹੋਊਗਾ। ਉਹ ਆ ਕਰਦੇ ਨਹੀਂ ਸਾਹਿਬ। ਕਿਉਂ? ਅਸੀਂ ਚੌਧਰ ਕਰਨਾ ਚਾਹੁੰਦੇ ਹਾਂ, ਜਵਾਬਦੇਹੀ ਹੈ ਨਹੀਂ ਸਾਡੀ। ਨਾ ਕਰੋ, ਚਲੋ ਤੁਹਾਡੀ ਮਰਜ਼ੀ ਹੈ, ਤੁਸੀਂ ਨਹੀਂ ਆਪ ਨਹੀਂ ਕਰਨਾ। ਮੈਂ ਇਹ ਜਿਹੜੇ ਮਨ ਤੋਂ ਕਹਿਣ ਲੱਗਿਆ ਸਾਹਿਬ, ਮੈਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਐਂ ਕਰੋ, ਬੀਜੇਪੀ ਦਾ ਵਿਰੋਧ ਤਾਂ ਕਰ ਰਹੇ ਹੋ ਕਰੋ, ਪਰ ਐਂ ਕਰੋ ਫਿਰ ਇੱਕ ਇਹਨਾਂ ਚੋਂ ਪਾਰਟੀ ਚੁਣ ਲਓ ਜਿਹਦੇ ਨਾਲ ਖੜ ਜਾਓ, ਜਿਹੜਾ ਜਾ ਕੇ ਤੁਹਾਡੀ ਉੱਥੇ ਲੜਾਈ ਲੜੇ।
ਤਾਂ ਇਸ ਖਬਰ ਤੇ ਸਾਡੇ ਨਾਲ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਫੋਨ ਲਾਈਨ ਤੇ ਮੌਜੂਦ ਨੇ। ਲੱਖੋਵਾਲ ਸਾਹਿਬ, ਸਵਾਗਤ ਹੈ ਤੁਹਾਡਾ। ਨਾਲ ਦੱਸ ਦਈਏ ਕਿ sunil jakhar ਦੇ ਵੱਲੋਂ ਕਿਸਾਨਾਂ ਤੇ ਇਲਜ਼ਾਮ ਲਾਏ ਗਏ ਨੇ ਕਿ ਕਿਸਾਨ ਜਿਹੜੇ ਨੇ ਉਹ ਇਲੈਕਸ਼ਨ ਲੜ ਕੇ ਦੇਖ ਲੈਣ, ਇਹ ਵੀ ਕਿਹਾ ਗਿਆ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਵਿਰੋਧੀਆਂ ਤੇ ਕਿ ਵਿਰੋਧੀ ਕਿਸਾਨਾਂ ਦਾ ਇਸਤੇਮਾਲ ਕਰ ਰਹੇ ਨੇ। ਇਹ ਵੀ ਕਿਹਾ ਗਿਆ ਹੈ ਕਿ ਜਦੋਂ ਐਮਐਸਪੀ ਦਿੱਤੀ ਜਾ ਰਹੀ ਹੈ, ਸਮੇਂ ਸਿਰ ਦਿੱਤੀ ਜਾ ਰਹੀ ਹੈ, ਫਿਰ ਕਿਸਾਨ ਪਰੇਸ਼ਾਨ ਨੇ, ਤਾਂ ਇਸ ਦੇ ਵਿੱਚ ਹਾਲੇ ਵੀ ਪਰੇਸ਼ਾਨ ਕਿਉਂ ਨੇ, ਇਹ ਵੀ ਸਵਾਲ sunil jakhar ਦੇ ਵੱਲੋਂ ਚੁੱਕਿਆ ਗਿਆ। ਨਾਲ ਹੀ ਇਹ ਵੀ ਕਿਹਾ ਕਿ ਜਦੋਂ ਝੋਨਾ ਬੀਜਣਾ ਹੈ ਫਿਰ ਤੇਈ ਫਸਲਾਂ ਤੇ ਐਮਐਸਪੀ ਦੀ ਮੰਗ ਕਿਉਂ ਕੀਤੀ ਜਾ ਰਹੀ ਹੈ। ਤਾਂ sunil jakhar Bhajpa ਦੇ ਪ੍ਰਧਾਨ ਨੇ ਤੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਫੈਕਟਸ ਦਿੱਤੇ ਗਏ ਨੇ, ਤੱਥ ਪੇਸ਼ ਕੀਤੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵੀ ਸਾਢੇ ਅੱਠ ਲੱਖ ਕਿਸਾਨਾਂ ਨੂੰ ਸਨਮਾਨ ਨਿਧੀ ਦੀ ਰਾਸ਼ੀ ਮਿਲ ਰਹੀ ਹੈ, ਸਾਲਾਨਾ ਛੇ ਹਜ਼ਾਰ ਰੁਪਏ ਮਿਲ ਰਹੇ ਨੇ, ਦਸ ਸਾਲ ਤੋਂ ਐਮਐਸਪੀ ਦੀ ਪੇਮੈਂਟ ਬਿਨਾਂ ਰੁਕਾਵਟ ਆ ਰਹੀ ਹੈ ਤੇ ਤੇਈ ਫਸਲਾਂ ਤੇ ਐਮਐਸਪੀ ਦਾ ਰੌਲਾ ਕਿਉਂ ਹੈ ਜਦੋਂ ਝੋਨਾ ਬੀਜਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਜਾਂ ਕਣਕ ਬੀਜੀ ਜਾ ਰਹੀ ਹੈ। ਇਸ ਦੇ ਨਾਲ ਹੀ ਵਿਰੋਧੀਆਂ ਨੂੰ ਜ਼ਰੂਰ ਸਵਾਲ ਕੀਤਾ ਕਿ ਵਿਰੋਧੀ ਕਿਸਾਨਾਂ ਨੂੰ ਮੋਹਰਾ ਬਣਾ ਰਹੇ ਨੇ, ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਜਾਂ ਫਿਰ ਕਿਸਾਨ ਆਪਣੇ ਤੌਰ ਤੇ ਪ੍ਰੋਟੈਸਟ ਕਰ ਰਹੇ ਨੇ, ਇਹ ਵੀ ਸਵਾਲ ਹੈ। ਤਾਂ sunil jakhar ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਿੱਥੇ ਪੰਜਾਬ ਸਰਕਾਰ ਨੂੰ ਵੀ ਸਵਾਲ ਕੀਤਾ ਗਿਆ, ਨਿਸ਼ਾਨੇ ਤੇ ਲਿਆ ਗਿਆ ਕਿ ਆਖਰ ਬੋਨਸ ਕਿਉਂ ਨਹੀਂ ਮਿਲ ਰਿਹਾ।
ਇਹਨਾਂ ਸਵਾਲਾਂ ਦੇ ਜਵਾਬ ਪਿੰਡ ਦੀ ਸੱਥ ਤੇ ਜਾਂ ਸੜਕਾਂ ਦੇ ਉੱਤੇ ਜਾਂ ਫਿਰਨੀਆਂ ਦੇ ਉੱਤੇ। ਆ ਜਿਹੜਾ ਹੁਣ ਤੇਈ ਚੌਵੀ ਵਾਲਾ ਬਜਟ ਆਇਆ ਹੈ, ਇਹਦੇ ਵਿੱਚ ਇੱਕ ਲੱਖ ਹੋਰ ਜੋੜ ਦਿਓ, ਇੱਕ ਲੱਖ ਪੱਚੀ ਹਜ਼ਾਰ ਕਰੋੜ ਰੁਪਏ ਦਾ ਬਜਟ ਪੇਸ਼ ਹੋਇਆ ਸਾਹਿਬ। ਕਿਸ ਹਿਸਾਬ ਨਾਲ ਕੋਈ ਨੁਕਤਾਚੀਨੀ ਕਰਦਾ ਹੈ ਕਿ ਨਹੀਂ ਕਰਦਾ, ਕਿਉਂਕਿ ਨੁਕਤਾਚੀਨੀ ਚਲਦੀ ਰਹਿਣੀ ਹੈ ਸਾਹਿਬ ਜਦੋਂ ਤਾਈਂ ਆਪੋਜੀਸ਼ਨ ਨੇ, ਆਪੋਜੀਸ਼ਨ ਦਾ ਰੋਲ ਹੁੰਦਾ, ਬਿਹਤਰ ਹੋਵੇ ਆਪੋਜੀਸ਼ਨ ਕਿਸੇ ਮੁੱਦਿਆਂ ਤੇ ਕਰੇ, ਪਰ ਆਪੋਜੀਸ਼ਨ ਨੇ ਕਿਸਾਨਾਂ ਨੂੰ ਮੋਹਰਾ ਬਣਾ ਲਿਆ, ਉਹਨਾਂ ਨੂੰ ਇਸਤੇਮਾਲ ਕਰੀ ਜਾਂਦੇ ਬਹਿਕਾ ਕੇ। ਇਹ ਜਿਹੜੇ ਫੈਕਟਸ ਬੋਲ।
ਤਾਂ ਸਾਡੇ ਨਾਲ ਇਸ ਵੇਲੇ ਪ੍ਰੋਫੈਸਰ ਜਗਤਾਰ ਸਿੰਘ ਸੰਘੇੜਾ ਜੁੜੇ ਨੇ ਫੋਨ ਲਾਈਨ ਤੇ। ਸੰਘੇੜਾ ਸਾਹਿਬ, ਸਵਾਗਤ ਹੈ ਤੁਹਾਡਾ।
Thank you, thank you.
ਇਸ ਦੇ ਨਾਲ ਹੀ ਸਵਾਲ ਇਹ ਹੈ ਕਿ sunil jakhar ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਹੈ ਕਿ ਕਿਸਾਨਾਂ ਨੂੰ ਮੋਹਰਾ ਬਣਾਇਆ ਜਾ ਰਿਹਾ ਹੈ ਵਿਰੋਧੀਆਂ ਦੇ ਵੱਲੋਂ, ਵਿਰੋਧੀ ਪਾਰਟੀਆਂ ਦੇ ਵੱਲੋਂ, ਕਿ ਉਹਨਾਂ ਨੂੰ ਵਰਤਿਆ ਜਾ ਰਿਹਾ ਹੈ। ਕੀ ਕਹਿਣਾ ਤੁਹਾਡਾ ਇਸ?
Sunil Jakhar ji ਮੈਨੂੰ ਨਹੀਂ ਪਤਾ ਕਿੱਥੋਂ ਬੋਲ ਰਹੇ ਨੇ। ਵੈਸੇ ਬੀਜੇਪੀ ਚ ਆ ਕੇ ਤਾਂ ਇਹਨਾਂ ਦਾ ਹੋਰ ਵੀ ਰਵੱਈਆ, ਪਤਾ ਨਹੀਂ ਬੀਜੇਪੀ ਵਾਲੇ ਕਿਸ ਤਰ੍ਹਾਂ ਦੀ ਲਾਈਨ ਦਿੰਦੇ ਆ ਇਹਨਾਂ ਨੂੰ ਬਣਾ ਕੇ। ਉਹ ਬਿਲਕੁਲ ਸਾਰਿਆਂ ਦੇ ਹੀ ਵਿਰੁੱਧ ਬੋਲੀ ਜਾਂਦੇ ਨੇ।
ਜੀ
ਉਹ ਕਿਸਾਨਾਂ ਨੂੰ ਕਹਿ ਰਹੇ ਨੇ ਕਿ ਸਿਆਸੀ ਪਾਰਟੀਆਂ ਦੇ ਕਹੇ ਤੇ ਬੈਠੇ ਨੇ ਧਰਨੇ ਤੇ, ਕੋਈ ਹੋਰ ਕੁਝ ਕਹੀ ਜਾਂਦੇ ਆ। ਔਰ ਕਿਸਾਨਾਂ ਦੇ ਵਿੱਚ ਪੰਜਾਬ ਤਾਂ ਇੱਕ ਇਹੋ ਜਿਹਾ ਸੂਬਾ ਆ ਜਿਹੜਾ ਖੇਤੀ ਪ੍ਰਧਾਨ ਸੂਬਾ ਤਾਂ ਹੈ ਹੀ ਹੈ ਰਣਵੀਰ ਜੀ।
ਜੀ
ਇੱਕ ਜਿਹੜੀ ਇੱਥੇ ਜਥੇਬੰਦੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਲੀਡਰ ਨੇ ਜਿਹੜੇ ਕਿਸਾਨ ਜਥੇਬੰਦੀਆਂ ਦੇ, ਉਹ ਸਿਆਸੀ ਲੀਡਰਾਂ ਤੋਂ ਵੀ ਸਿਆਣੇ ਨੇ, ਜਾਖੜ ਸਾਹਿਬ ਤੋਂ ਵੀ ਸਿਆਣੇ ਹੈਗੇ ਆ ਲੀਡਰ, ਬਹੁਤੇ ਲੀਡਰ। ਉਹ ਕਿਸੇ ਦੇ ਕਹੇ ਤੇ ਥੋੜੀ ਬੈਠਣਗੇ। ਜੋ ਕਿਸਾਨ ਮੰਗ ਰਹੇ ਨੇ।
ਪਰ ਉਹ ਕਹਿ ਰਹੇ ਨੇ ਸੰਘੇੜਾ ਸਾਹਿਬ ਕਿ ਦਸ ਸਾਲ ਤੋਂ ਐਮਐਸਪੀ ਦਿੱਤੀ ਜਾ ਰਹੀ ਹੈ, ਦਸ ਸਾਲ ਤੋਂ ਪੇਮੈਂਟ ਆ ਰਹੀ ਹੈ ਸਹੀ, ਸੈਂਟਰ ਸਰਕਾਰ ਸਹੀ ਭੇਜ ਰਹੀ ਹੈ, ਕੈਸ਼ ਕ੍ਰੈਡਿਟ ਲਿਮਟ ਜਿਹੜੀ ਭੇਜ ਰਹੀ ਹੈ, ਇੱਕ ਇੱਕ ਦਾਣਾ ਚੁੱਕਿਆ ਜਾ ਰਿਹਾ ਹੈ, ਤੇ ਇਸ ਦੇ ਵਿੱਚ ਫਿਰ ਹਾਲੇ ਵੀ ਜੇ ਕਿਸਾਨ ਸੜਕਾਂ ਤੇ ਨੇ, ਪ੍ਰੋਟੈਸਟ ਕਰ ਰਹੇ ਨੇ, ਰੇਲਵੇ ਟਰੈਕਸ ਤੇ ਨੇ, ਤਾਂ ਸਵਾਲ ਤਾਂ ਹੈ।
ਐਮਐਸਪੀ, ਹਾਂਜੀ ਜਾਖੜ ਸਾਹਿਬ ਆਪਾ ਵਿਰੋਧੀ ਗੱਲਾਂ ਕਰ ਰਹੇ ਨੇ। ਦਸ ਸਾਲ ਤੋਂ ਪਹਿਲਾਂ ਤੋਂ ਹੀ ਐਮਐਸਪੀ ਲਾਗੂ ਹੈ, ਦਸ ਸਾਲ ਤੋਂ ਪ੍ਰੋਬਲਮ ਤੋਂ ਜ਼ਿਆਦਾ ਆਉਣ ਲੱਗੀਆਂ ਆ, ਪਹਿਲਾਂ ਤੋਂ ਹੀ ਲਾਗੂ ਹੈ, ਚੱਕੀ ਜਾ ਰਹੀ ਹੈ, ਕੈਸ਼ ਕ੍ਰੈਡਿਟ ਲਿਮਿਟ ਬਣਦੀ ਹੈ, ਉਹ ਬੈਂਕ ਨੂੰ ਪੈਸੇ ਵਾਪਸ ਦੇ ਦਿੱਤੇ ਜਾਂਦੇ ਆ ਜਦੋਂ ਕਿਸਾਨਾਂ ਤੱਕ ਪੈਸੇ ਜਿਣਸ ਦੇ ਪਹੁੰਚਦੇ ਆ।
ਜੀ ਜੀ
ਕਿਸਾਨਾਂ ਨੂੰ ਜਿਣਸ ਦੇ ਹੀ ਪੈਸੇ ਦਿੱਤੇ ਜਾਂਦੇ, ਕੋਈ ਖੈਰਾਤ ਨਹੀਂ ਦਿੱਤੀ ਜਾਂਦੀ। ਘੱਟੋ ਘੱਟ ਕੀਮਤ ਜਿਣਸ ਦੀ ਦਿੱਤੀ ਜਾਂਦੀ ਆ।
ਜੀ
ਤੇ ਜਾਖੜ ਸਾਹਿਬ ਕਹਿ ਰਹੇ ਨੇ ਜੇ ਬੀਜਣਾ ਹੀ ਝੋਨਾ ਹੈ ਤਾਂ ਬਾਕੀਆਂ ਦੇ ਕਿਉਂ ਮੰਗਦੇ ਨੇ?
ਬਿਲਕੁਲ
ਝੋਨਾ ਪੰਜਾਬ ਲਈ ਨਹੀਂ ਠੀਕ ਹੈਗਾ।
ਜੀ।
ਇੰਨੇ ਵੱਡੇ ਪੱਧਰ ਤੇ ਝੋਨੇ ਨਾਲ ਪੰਜਾਬ ਬੰਜਰ ਹੋਈ ਜਾ ਰਿਹਾ, ਪੰਜਾਬ ਜਿਹੜਾ ਰੇਗਿਸਤਾਨ ਦਾ ਰੂਪ ਧਾਰਨ ਕਰ ਰਿਹਾ, ਵਾਟਰ ਟੇਬਲ ਇੰਨਾ ਥੱਲੇ ਚਲਾ ਗਿਆ ਆ। ਇਸ ਕਰਕੇ ਕਿਸਾਨ ਮੰਗ ਰਹੇ ਨੇ ਕਿ ਬਾਕੀ ਫਸਲਾਂ ਤੇ ਵੀ ਐਮਐਸਪੀ ਦੇਵੋ, ਕਿਉਂਕਿ ਸਰਕਾਰ ਪਹਿਲਾਂ ਹੀ ਡਿਕਲੇਅਰ ਕਰਦੀ ਹੈ। ਫਿਰ ਡਿਕਲੇਅਰ ਕਰਨ ਦਾ ਕੀ ਫਨ ਹੋਇਆ ਤੇਈ ਫਸਲਾਂ ਤੇ ਜੇ ਤੁਸੀਂ ਉਸ ਡਿਕਲੇਅਰਡ ਐਮਐਸਪੀ ਤੇ ਖਰੀਦ ਨਹੀਂ ਕਰਨੀ? ਕਿਸਾਨਾਂ ਦੀ ਮੰਗ ਜਾਇਜ਼ ਹੈ ਔਰ ਬੀਜੇਪੀ ਨੇ ਮੰਗੀ ਮੰਨੀ ਹੋਈ ਹੈ।
ਸੰਘੇੜਾ ਸਾਹਿਬ, ਇਹਦੇ ਨਾਲ ਇੱਕ ਹੋਰ ਸਵਾਲ ਵੀ ਖੜਾ ਕੀਤਾ ਖਾਸ ਕਰ ਪੰਜਾਬ ਸਰਕਾਰ ਤੇ ਕਿ ਗੁਆਂਢੀ ਸੂਬੇ ਕਈ ਜਿਹੜੇ ਨੇ ਉਹ ਐਮਐਸਪੀ ਤੋਂ ਬਾਅਦ ਬੋਨਸ ਵੀ ਦੇ ਰਹੇ ਨੇ, ਰਾਜਸਥਾਨ ਦੇ ਵਿੱਚ ਬੋਨਸ ਦਿੱਤਾ ਜਾ ਰਿਹਾ ਹੈ, ਤਾਂ ਪੰਜਾਬ ਸਰਕਾਰ ਐਮਐਸਪੀ ਤੇ ਬੋਨਸ ਕਿਉਂ ਨਹੀਂ ਦਿੰਦੀ?
ਦੇਖੋ, ਇਦਾਂ ਪ੍ਰਸ਼ਨ ਚੱਕਣ ਨੂੰ ਤਾਂ ਜਾਖੜ ਸਾਹਿਬ ਜਿੰਨੇ ਮਰਜ਼ੀ ਚੱਕੀ ਜਾਣ, ਪੰਜਾਬ ਸਰਕਾਰ ਨੇ ਤਾਂ ਜੋ ਭਗਵੰਤ ਮਾਨ ਸਾਹਿਬ ਨੇ ਤਾਂ ਹਿੰਮਤ ਕਰਕੇ ਇੱਕ ਵਾਰੀ ਮੂੰਗੀ ਤੇ ਵੀ ਐਮਐਸਪੀ ਦੇ ਚੁੱਕੀ ਆ ਪੰਜਾਬ ਸਰਕਾਰ। ਵਿੱਚੋਂ ਕੁਛ ਥੋੜੇ ਬਹੁਤ ਕਿਸਾਨ ਰਹਿ ਵੀ ਗਏ ਹੋਣਗੇ, ਬਾਅਦ ਚੋਂ ਜਿਹੜਾ ਡਿਫਰੈਂਸ ਸੀਗਾ ਉਹ ਵੀ ਉਹ ਵੀ ਦਿੱਤਾ ਹੈਗਾ ਆ। ਪਰ ਹਰ ਇੱਕ ਸੂਬੇ ਦੀ ਆਪਣੀ ਆਪਣੀ ਆਰਥਿਕਤਾ ਹੈ, ਆਪਣਾ ਆਪਣਾ ਸਟਾਈਲ ਹੈ। ਜਿਹੜਾ ਜਿਹੜਾ ਐਮਐਸਪੀ ਦਾ ਕਨਸੈਪਟ ਹੈ ਜਾਂ ਜਿਹੜਾ ਬੋਨਸ ਦਾ ਕਨਸੈਪਟ ਹੈ, ਇੱਕ ਫੂਡ ਜਿਹੜਾ ਪੀਡੀਐਸ ਸਿਸਟਮ ਹੈ, ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ, ਉਹਦੇ ਵਾਸਤੇ ਸਸਤਾ ਅਨਾਜ ਦੇਣਾ ਹੁੰਦਾ ਗਰੀਬੀ ਦੀ ਰੇਖਾ ਤੋਂ ਥੱਲੇ ਰਹਿ ਰਹੇ ਲੋਕਾਂ ਨੂੰ।
ਜੀ।
ਉਹ ਪ੍ਰੋਜੈਕਟ ਜਿਹੜਾ ਸਾਰਾ ਹੀ ਇੰਡੀਆ ਪੱਧਰ ਤੇ ਕੇਂਦਰ ਸਰਕਾਰ ਚਲਾਉਂਦੀ ਆ।
ਜੀ
ਸੋ ਇਹ ਸਾਰੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਆ। ਕੇਂਦਰ ਨੇ ਅਨਾਜ ਦੇ ਭੰਡਾਰ ਰੱਖਣੇ ਹੁੰਦੇ ਆ, ਕੇਂਦਰ ਨੇ ਦਾਲਾਂ ਦੇ ਭੰਡਾਰ ਰੱਖਣੇ ਹੁੰਦੇ ਆ, ਤੇ ਇਸ ਕਰਕੇ ਕੇਂਦਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਆ। ਜਿਹੜਾ ਇਹ ਕਹਿ ਰਹੇ ਆ ਕਿ ਦੁੱਗਣਾ, ਇੱਕ ਮੈਂ ਜਾਖੜ ਸਾਹਿਬ ਦੀ ਹੋਰ ਵੀ ਸੁਣ ਰਿਹਾ ਸੀਗਾ, ਕਹਿ ਰਿਹਾ ਸੀ ਪਹਿਲਾਂ ਇੰਨੇ ਹਜ਼ਾਰ ਕੀਮਤ ਹੁੰਦੀ ਸੀ, ਹੁਣ ਇੰਨੇ ਹਜ਼ਾਰ ਮਿਲਣ ਲੱਗੀ ਆ।
ਜੀ।
ਕੀਮਤਾਂ ਦੁੱਗਣੀਆਂ ਹੋ ਗਈਆਂ ਇਨਪੁਟਸ ਦੀਆਂ ਪਿਛਲੇ ਸਮੇਂ 'ਚ, ਸਿਲੰਡਰ ਤਿੰਨ ਗੁਣਾ ਵੱਧ ਗਿਆ। ਸੋ ਇਹ ਪਿਛਲੇ ਪਹਿਲੇ ਸਾਲਾਂ ਦੀ ਬੱਤੀ ਹਜ਼ਾਰ ਕਰੋੜ ਦੀ ਗੱਲ ਕਰਕੇ, ਅਗਲੇ ਦੀ ਗੱਲ ਕਰੋੜ ਕਰਕੇ ਇਸ ਤਰ੍ਹਾਂ ਇੰਪ੍ਰੈਸ਼ਨ।
ਪਰ ਸੰਘੇੜਾ ਸਾਹਿਬ, ਉਹ ਕਹਿ ਰਹੇ ਨੇ ਕਿ ਸੈਂਟਰ ਸਰਕਾਰ ਤਾਂ ਕਿਸਾਨ ਹਿਤੈਸ਼ੀ ਹੈ, ਦੇਖੋ ਨਾ ਕਿਸਾਨਾਂ ਨੂੰ ਸਨਮਾਨ ਨਿਧੀ ਦੇ ਰਹੀ ਹੈ, ਪੰਜਾਬ ਦੇ ਸਾਢੇ ਅੱਠ ਲੱਖ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਐਮਐਸਪੀ ਜਿਵੇਂ ਕਿਹਾ ਉਹਨਾਂ ਨੇ ਕਿ ਸਮੇਂ ਸਿਰ ਮਿਲ ਰਹੀ ਹੈ, ਅਦਾਇਗੀ ਸਮੇਂ ਸਿਰ ਹੋ ਰਹੀ ਹੈ, ਕਿ ਬੀਜੇਪੀ ਦਾ ਵਿਰੋਧ ਜਿਹੜਾ ਏ ਉਹ ਜਾਇਜ਼ ਨਹੀਂ ਹੈ, ਇਹ ਵੀ ਕਿ ਵਿਰੋਧੀਆਂ ਦੇ ਇਸ਼ਾਰੇ ਤੇ, ਵਿਰੋਧੀਆਂ ਦੇ ਕਹਿਣ ਤੇ ਹੀ ਕਿਸਾਨ ਜਿਹੜੇ ਨੇ ਉਹ ਬੀਜੇਪੀ ਦੇ ਕੈਂਡੀਡੇਟਸ ਦਾ ਵਿਰੋਧ ਕਰ ਰਹੇ ਨੇ।
ਰਣਵੀਰ, ਮੈਨੂੰ ਦੋ ਕੁ ਲਾਈਨਾਂ ਕਹਿ ਲੈਣ ਦਿਓ। ਮੈਂ ਇਹ ਕਹਿੰਦਾ ਸੀਗਾ ਵੀ ਸਿਰਫ ਕਣਕ ਝੋਨੇ ਤੇ ਐਮਐਸਪੀ ਦੇ ਕੇ ਹੀ ਇਹਨਾਂ ਨੂੰ ਇਹ ਵੱਡੇ ਹਿਤੈਸ਼ੀ ਨਹੀਂ ਬਣ ਜਾਂਦੇ।
ਜੀ
ਇਹ ਰੀਸੈਂਟਲੀ ਜਾਂ ਦੋ ਸਾਲ ਪਹਿਲਾਂ ਹੀ ਉੱਨੀ ਦੋ ਹਜ਼ਾਰ ਵੀਹ ਦੇ ਵਿੱਚ ਇਹ ਤਿੰਨ ਕਾਲੇ ਕਾਨੂੰਨ ਬਣਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਕਾਰਪੋਰੇਟ ਵੱਲ ਨੂੰ ਧੱਕਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀ ਕਿ ਬੁਰੀ ਤਰ੍ਹਾਂ ਫੇਲ ਹੋਈ ਹੈ ਮੈਂ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ। ਔਰ ਕਿਸਾਨਾਂ ਨੇ ਆਪਣੇ ਬਾਹੂ ਬਲ ਨਾਲ, ਆਪਣੇ ਸੰਘਰਸ਼ ਦੇ ਜ਼ੋਰ ਤੇ ਤਿੰਨੇ ਹੀ ਕਾਲੇ ਕਾਨੂੰਨ ਵਾਪਸ ਕਰਾਏ ਆ। ਸਾਢੇ ਸੱਤ ਸੌ ਕਰੋੜ ਕਿਸਾਨਾਂ ਦੀ ਸ਼ਹਾਦਤ ਹੋਈ ਆ।
ਠੀਕ ਹੈ,
ਕਈ ਇੱਕ ਥਾਂ ਤੇ ਜਿਹੜਾ ਪਿੱਛੋਂ ਕਿਸਾਨਾਂ ਤੇ ਜੀਪ ਚੜਾ ਕੇ ਮੰਤਰੀ ਦੇ ਮੁੰਡੇ ਨੇ ਕਿਸਾਨਾਂ ਨੂੰ ਮਾਰਿਆ ਸੀਗਾ, ਜਾਂ ਹੋਰ ਜਿਹੜੇ ਝੂਠੇ ਮੁਕਾਬਲੇ ਕੇਂਦਰ ਸਰਕਾਰ ਨੇ ਕਿਸਾਨਾਂ।
ਚਲੋ ਸੰਘੇੜਾ ਸਾਹਿਬ, ਮੈਂ ਰੋਕਣਾ ਚਾਹੂੰਗਾ, ਸਾਡੇ ਨਾਲ ਕਿਸਾਨ ਆਗੂ ਰਵਨੀਤ ਬਰਾੜ ਵੀ ਜੁੜੇ ਨੇ। ਰਵਨੀਤ ਜੀ, ਸਵਾਗਤ ਹੈ।
ਭਾਜਪਾ ਪ੍ਰਧਾਨ sunil jakhar ਦੇ ਵੱਲੋਂ ਇਹ ਸਵਾਲ ਚੁੱਕਿਆ ਗਿਆ ਹੈ ਕਿਸਾਨਾਂ ਤੇ ਖਾਸ ਕਰਕੇ ਕਿ ਕਿਸਾਨਾਂ ਦਾ ਇਸਤੇਮਾਲ ਹੋ ਰਿਹਾ ਏ, ਜਿਹੜੇ ਵਿਰੋਧੀ ਨੇ ਉਹ ਕਿਸਾਨਾਂ ਦਾ ਇਸਤੇਮਾਲ ਕਰ ਰਹੇ ਨੇ, ਕਿਉਂਕਿ ਭਾਜਪਾ ਦੀ ਜਿਹੜੀ ਸੈਂਟਰ ਸਰਕਾਰ ਹੈ ਉਹ ਤਾਂ ਸਮੇਂ ਸਿਰ ਅਦਾਇਗੀ ਵੀ ਕਰ ਰਹੀ ਹੈ, ਪੰਜਾਬ ਦੇ ਵਿੱਚ ਸਨਮਾਨ ਨਿਧੀ ਵੀ ਮਿਲ ਰਹੀ ਹੈ। ਕੀ ਕਹਿਣਾ ਤੁਹਾਡਾ ਇਸ ਤੇ?
ਦੇਖੋ ਰਣਵੀਰ ਜੀ, ਇੱਕ ਚੀਜ਼ ਅੰਡਰਸਟੈਂਡ ਕਰੀਏ ਵੀ ਸਾਡਾ ਕਿਸੇ ਕੈਂਡੀਡੇਟ ਨਾਲ ਜਾਂ ਕਿਸੇ ਮਤਲਬ ਕਿ ਸਰਕਾਰ ਨਾਲ ਨਿੱਜੀ ਵਿਰੋਧ ਨਹੀਂ ਸਾਡਾ, ਸਾਡੀ ਤਾਂ ਮੁੱਦਿਆਂ ਦੀ ਲੜਾਈ ਹੈ, ਆਰਥਿਕ ਲੜਾਈ ਹੈ।
ਜੀ। ਜੀ।
ਸਾਨੂੰ ਉਹ ਕਹਿ ਰਹੇ ਆ ਵੀ ਝੋਨੇ ਤੇ ਐਮਐਸਪੀ ਮਿਲ ਰਹੀ ਹੈ, ਕੀ ਉਹ ਜਿਹੜੀ ਐਮਐਸਪੀ ਮਿਲ ਰਹੀ ਹੈ ਉਹ ਜਿਹੜਾ ਵਾਅਦਾ ਦੋ ਹਜ਼ਾਰ ਚੌਦਾਂ ਦੇ ਵਿੱਚ ਕੀਤਾ ਸੀ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ, ਕੀ ਉਹਦੇ ਹਿਸਾਬ ਤੇ ਮਿਲ ਰਹੀ ਹੈ?
ਜੀ,
ਕੀ ਸਵਾਮੀਨਾਥਨ ਜੀ ਦੀ ਰਿਪੋਰਟ ਜਿਹੜੀ ਇਹਨਾਂ ਨੇ ਕਿਹਾ ਸੀ ਅਸੀਂ ਲਾਗੂ ਕਰਾਂਗੇ, ਸੀ ਟੂ ਪਲੱਸ ਪੰਜਾਹ ਕਿਸਾਨ ਨੂੰ ਮਿਲੂਗਾ, ਕੀ ਉਹਦੇ ਹਿਸਾਬ ਤੇ ਝੋਨੇ ਤੇ ਐਮਐਸਪੀ ਮਿਲ ਰਹੀ ਹੈ?
ਜੀ।
ਕੀ ਜਿਹੜਾ ਕਿਸਾਨ ਦੇ ਕਰਜ਼ੇ ਮੁਕਤੀ ਦੀ ਗੱਲ ਕੀਤੀ ਸੀ, ਕੀ ਉਹਦੀ ਗੱਲ ਕਿਤੇ ਆਉਂਦੀ ਹੈ? ਸਿਰਫ ਇੱਕ ਦੋ ਫਸਲਾਂ ਤੇ ਐਮਐਸਪੀ ਕਿਉਂ ਦੇ ਰਹੇ ਹੈ? ਕਿਉਂਕਿ ਸੈਂਟਰ ਸਰਕਾਰ ਨੂੰ ਜਾਂ ਆਪਣੇ ਦੇਸ਼ ਨੂੰ ਲੋੜ ਹੈ, ਤੇ ਹਮੇਸ਼ਾ ਜਦੋਂ ਦੇਸ਼ ਨੂੰ ਲੋੜ ਹੁੰਦੀ ਹੈ ਉਦੋਂ ਕਿਸਾਨ ਤੇ ਜਵਾਨ ਦੋਵੇਂ, ਜੇ ਜਵਾਨ ਬਾਰਡਰਾਂ ਤੇ ਲੜਦਾ ਤਾਂ ਕਿਸਾਨ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੋ ਕੇ ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ।
ਰਵਨੀਤ ਜੀ, ਪਰ ਜਾਖੜ ਸਾਹਿਬ ਨੇ ਨਾਲ ਹੀ ਸਵਾਲ ਕਰ ਦਿੱਤਾ ਕਿ ਤੇਈ ਫਸਲਾਂ ਤੇ ਐਮਐਸਪੀ ਜਿਹੜੀ ਹੈ ਉਹ ਕਿਉਂ ਮੰਗੀ ਜਾ ਰਹੀ ਹੈ, ਜਦੋਂ ਪੰਜਾਬ ਦੇ ਵਿੱਚ ਤਾਂ ਝੋਨਾ ਤੇ ਕਣਕ ਹੀ ਬੀਜਿਆ ਜਾ ਰਿਹਾ ਹੈ, ਉਹਨਾਂ ਤੇ ਐਮਐਸਪੀ ਮਿਲ ਰਹੀ ਹੈ, ਫਿਰ ਰੌਲਾ ਕੀ ਹੈ?
ਬਿਲਕੁਲ, ਬਹੁਤ ਵਧੀਆ ਸਵਾਲ ਹੈ ਉਹਨਾਂ ਦਾ। ਕਿਉਂ ਝੋਨਾ ਤੇ ਕਣਕ ਦੇ ਸਰਕਲ ਦੇ ਵਿੱਚੋਂ ਪੰਜਾਬ ਦਾ ਕਿਸਾਨ ਕਿਉਂ ਨਹੀਂ ਨਿਕਲ ਸਕਦਾ? ਕਿਉਂਕਿ ਜੇ ਸਾਰੀਆਂ ਫਸਲਾਂ ਤੇ ਐਮਐਸਪੀ ਮਿਲੂਗੀ, ਸਾਨੂੰ ਚੰਗੇ ਭਾਅ ਮਿਲਣਗੇ, ਤਾਂ ਕਿਸਾਨ ਕੋਲੇ ਇੱਕ ਖੁੱਲ੍ਹਾ ਪਿੜ ਆ ਜਾਊਗਾ। ਕਿਸਾਨ ਉਹ ਫਸਲ ਉਗਾਊਗਾ ਜਿਹੜੀ ਮੌਸਮ ਦੇ ਅਨੁਕੂਲ ਹੈ, ਜਿਹੜੀ ਉਸ ਏਰੀਆ ਦੇ ਅਨੁਕੂਲ ਹੈ, ਤੇ ਤੀਸਰਾ ਪਾਣੀ ਦੀ ਜਿਹੜੀ ਬਚਤ ਕਰਦਾ।
ਠੀਕ ਹੈ
ਪਰ ਜਿੰਨਾ ਚਿਰ ਵਾਜਬ ਭਾਅ ਤੇਈ ਫਸਲਾਂ ਦਾ ਨਾ ਮਿਲੂਗਾ, ਓਨਾ ਚਿਰ ਕਿਸਾਨ ਇਸ ਸਰਕਲ ਦੇ ਵਿੱਚੋਂ ਨਹੀਂ ਨਿਕਲ।
ਰਵਨੀਤ ਜੀ, ਸਾਡੇ ਨਾਲ ਸੰਘੇੜਾ ਸਾਹਿਬ ਵੀ ਨੇ ਤੇ ਸਵਾਲ ਜਿਹੜਾ ਇਹ ਭਾਜਪਾ ਦੇ ਵੱਲੋਂ sunil jakhar ਦੇ ਵੱਲੋਂ ਪੰਜਾਬ ਸਰਕਾਰ ਨੂੰ ਵੀ ਪੁੱਛਿਆ ਗਿਆ ਕਿ ਕਣਕ ਤੇ ਜਿਹੜੀ ਐਮਐਸਪੀ ਮਿਲਦੀ ਹੈ ਜਾਂ ਐਮਐਸਪੀ ਤੋਂ ਬਾਅਦ ਬੋਨਸ ਕਿਉਂ ਨਹੀਂ ਦੇ ਰਹੀ ਪੰਜਾਬ ਸਰਕਾਰ? ਕਈ ਸੂਬਿਆਂ ਦੇ ਵਿੱਚ ਇਹ ਦੇ ਰਹੀਆਂ ਨੇ ਸਰਕਾਰਾਂ, ਰਾਜਸਥਾਨ ਦੇ ਵਿੱਚ ਦੇ ਰਹੀਆਂ ਨੇ ਬੋਨਸ ਜਾਂ ਹੋਰ ਥਾਵਾਂ ਤੇ ਦਿੱਤਾ ਜਾ ਰਿਹਾ ਹੈ।
ਦੇਖੋ, ਮੈਂ ਇਹਦੇ 'ਚ ਪੰਜਾਬ ਸਰਕਾਰ ਦਾ ਪੱਖ ਨਹੀਂ ਲੈ ਰਿਹਾ, ਪਰ ਮੈਂ ਇਹ ਕਹਿਣਾ ਕਿਉਂਕਿ ਜਿਹੜੀ ਪ੍ਰੋਕਿਉਰਮੈਂਟ ਆ ਉਹ ਸੈਂਟਰਲ ਗਵਰਨਮੈਂਟ ਦੀ ਹੈ, ਸੈਂਟਰਲ ਗਵਰਨਮੈਂਟ ਨੂੰ ਇਹਦੇ ਤੇ ਬੋਨਸ ਦੇਣਾ ਚਾਹੀਦਾ, ਨਾ ਕਿ ਪੰਜਾਬ ਸਰਕਾਰ ਨੂੰ।
ਜੀ
ਪੰਜਾਬ ਸਰਕਾਰ ਤਾਂ ਹੋਰ ਬਹੁਤ ਚੀਜ਼ਾਂ ਜਿਹੜੀਆਂ ਉਹਨਾਂ ਨੇ ਕਰਨੀਆਂ ਸੀ ਉਹ ਨਹੀਂ ਕਰ ਪਾ ਰਹੇ, ਕਿਉਂਕਿ ਸੈਂਟਰ ਤੋਂ ਫੰਡ ਰਿਲੀਜ਼ ਨਹੀਂ ਹੋ ਰਹੇ, ਆਰਡੀਐਫ ਰਿਲੀਜ਼ ਨਹੀਂ ਹੋ ਰਿਹਾ, ਹੋਰ ਚੀਜ਼ਾਂ ਨਹੀਂ ਆ ਰਹੀਆਂ।
ਜੀ
ਇਹਦੇ ਵਿੱਚ ਪੰਜਾਬ ਸਰਕਾਰ ਦੀ ਮੈਂ ਇਹ ਨਹੀਂ ਕਹਿੰਦਾ ਵੀ ਗਲਤੀ ਹੈ, ਪਰ ਪੰਜਾਬ ਸਰਕਾਰ ਇਹਦਾ ਪੱਖ ਜ਼ੋਰ ਸ਼ੋਸ਼ ਨਾਲ ਸੈਂਟਰ ਕੋਲੇ ਰੱਖ ਸਕਦੀ ਹੈ ਵੀ ਪੰਜਾਬ ਦੇ ਕਿਸਾਨ ਨੂੰ ਵੀ ਬਾਕੀਆਂ ਦੀ ਤਰਜ਼ ਤੇ ਬੋਨਸ ਦਿੱਤਾ ਜਾਵੇ, ਕਿਉਂਕਿ ਬੋਨ
ਠੀਕ ਹੈ ਸੰਘੇੜਾ ਸਾਹਿਬ, ਇੱਕ ਲਾਸਟ ਸਵਾਲ ਹੈ ਤੁਹਾਨੂੰ, ਰਵਨੀਤ ਬਰਾੜ ਸਾਡੇ ਨਾਲ ਜੁੜੇ ਨੇ ਕਿ ਪੰਜਾਬ ਸਰਕਾਰ ਨੂੰ ਵੀ ਬੋਨਸ ਦੇਣਾ ਚਾਹੀਦਾ ਹੈ?
ਜਿਹੜਾ ਆ ਮੈਂ ਮੈਂ ਇਹ ਗੱਲ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਕਿ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਤਹਿਤ ਐਮਐਸਪੀ ਦੇਣੀ ਹੈ ਜਿਹੜੀ ਐਮਐਸਪੀ ਜਾਂ ਸਾਰਾ ਖਰੀਦੋ ਫਰੋਖਤ ਦਾ ਕੰਮ, ਇਹ ਕੇਂਦਰ ਦਾ ਕੰਮ ਹੈ ਕੇਂਦਰ ਕੋਲ ਵੱਡੇ ਪੱਧਰ ਤੇ ਪੀਡੀਐਸ ਲਈ ਫੰਡਸ ਵੀ ਹੁੰਦੇ ਆ, ਸਾਰਾ ਕੁਝ ਹੁੰਦਾ ਹੈ।
ਜੀ।
ਇਸ ਕਰਕੇ ਪਹਿਲਾਂ
ਪਰ ਚੋਣਾਂ ਦੌਰਾਨ ਸੰਘੇੜਾ ਸਾਹਿਬ ਵਾਅਦੇ ਇਸ ਤਰ੍ਹਾਂ ਦੇ ਹੁੰਦੇ ਰਹੇ ਨੇ ਕਿ ਜੇ ਸੈਂਟਰ ਜਿਹੜਾ ਇਹ ਨਹੀਂ ਦੇ ਸਕਦਾ ਤਾਂ ਪੰਜਾਬ ਸਰਕਾਰ ਜਿਹੜੀ ਹੈ ਇਸ ਤੇ ਕੁਝ ਨਾ ਕੁਝ ਕਰ ਸਕਦੀ ਹੈ।
ਨਹੀਂ, ਮੈਂ ਤਾਂ ਹਾਂ ਬਿਲਕੁਲ, ਉਹ ਤਾਂ ਸਮੇਂ-ਸਮੇਂ ਦੀ ਗੱਲ ਹੈ। ਮੈਂ ਪਹਿਲਾਂ ਕਹਿ ਚੁੱਕਾ ਹਾਂ ਕਿ ਮੈਂ ਭਗਵੰਤ ਮਾਨ ਸਾਹਿਬ ਨੇ ਮੂੰਗੀ ਤੇ ਈਵਨ ਐਮਐਸਪੀ ਵੀ ਦਿੱਤੀ ਆ, ਉਹ ਜਸਟ ਇੱਕ ਟਰਾਇਲ ਦੇ ਤੌਰ ਤੇ, ਔਰ ਜਿਹੜਾ ਤੇ ਡਿਫਰੈਂਸ ਸੀਗਾ ਉਹ ਵੀ ਦਿੱਤਾ ਆ। ਔਰ ਅੱਗੇ ਤੋਂ ਵੀ ਜਿੰਨੀਆਂ ਕਿਸਾਨ ਭਲਾਈ ਸਕੀਮਾਂ ਹੈਗੀਆਂ ਆ, ਉਹ ਉਹਨਾਂ ਉਹਨਾਂ ਨੂੰ ਵੀ ਲਾਗੂ ਕੀਤਾ ਜਾ ਰਿਹਾ। ਈਵਨ ਆ ਪਿੱਛੇ ਜਿਹੇ ਖਰਾਬੇ ਦੇ ਮੁਆਵਜ਼ੇ ਵੀ ਦਿੱਤੇ ਆ, ਸਾਰਾ ਕੁਝ ਕਰ ਰਹੇ ਆ।
ਠੀਕ ਹੈ,
ਕੇਂਦਰ ਸਰਕਾਰ ਬਹੁਤੇ ਫੰਡ ਤਾਂ ਰੋਕੀ ਜਾ ਰਿਹਾ ਪੰਜਾਬ ਸਰਕਾਰ ਦੇ ਈਵਨ।
ਚਲੋ ਚਲੋ ਬਹੁਤ ਧੰਨਵਾਦ ਪ੍ਰੋਫੈਸਰ ਜਗਤਾਰ ਸਿੰਘ ਸੰਘੇੜਾ ਜੀ, ਰਵਨੀਤ ਬਰਾੜ ਜੀ ਸਾਡੇ ਨਾਲ ਜੁੜਨ ਦਾ। ਤਾਂ ਆਮ ਆਦਮੀ ਪਾਰਟੀ ਦੇ ਆਗੂ ਜਗਤਾਰ ਸਿੰਘ ਸੰਘੇੜਾ ਅਤੇ ਨਾਲ ਹੀ ਰਵਨੀਤ ਬਰਾੜ ਜਿਹੜੇ ਨੇ ਉਹ ਵੀ ਜੁੜੇ ਹੋਏ ਸੀਗੇ। ਤਾਂ ਉਹਨਾਂ ਨੇ ਕਿਹਾ ਹੈ ਕਿ ਜਿਹੜੇ sunil jakhar ਦੇ ਇਲਜ਼ਾਮ ਨੇ ਉਹ ਸਹੀ ਨਹੀਂ ਹੈ ਤੇ ਕੇਂਦਰ ਸਰਕਾਰ ਨੇ ਆਪਣੇ ਵਾਅਦੇ ਨਹੀਂ ਪੁਗਾਏ। ਤਾਂ ਇਸ ਦੇ ਨਾਲ ਹੀ ਸਾਡੇ ਨਾਲ ਸਰਵਣ ਸਿੰਘ ਪੰਧੇਰ ਫੋਨ ਲਾਈਨ ਤੇ ਮੌਜੂਦ ਨੇ। ਪੰਧੇਰ ਸਾਹਿਬ, ਸਵਾਗਤ ਹੈ ਤੁਹਾਡਾ। sunil jakhar ਦੇ ਵੱਲੋਂ ਵੱਡਾ ਇਲਜ਼ਾਮ ਲਾਇਆ ਗਿਆ ਹੈ ਕਿ ਤੁਸੀਂ ਵਿਰੋਧੀਆਂ ਦੇ ਇਸ਼ਾਰੇ ਤੇ ਪ੍ਰੋਟੈਸਟ ਕਰ ਰਹੇ ਹੋ, ਕਿਉਂਕਿ ਕੇਂਦਰ ਸਰਕਾਰ ਤਾਂ ਕਿਸਾਨ ਹਿਤੈਸ਼ੀ ਹੈ।
ਦੱਸਣ ਨਾ sunil jakhar ਜੀ ਵੀ ਕਿੱਦਾਂ ਮਤਲਬ ਕਿਸਾਨ ਹਿਤੈਸ਼ੀ ਆ। ਜੇ ਕਿਸਾਨ ਹਿਤੈਸ਼ੀ ਹੁੰਦੀ ਕੇਂਦਰ ਸਰਕਾਰ ਤਾਂ ਫਿਰ ਉਹ ਸਾਨੂੰ ਬਾਰਡਰਾਂ ਤੇ ਕਿਉਂ ਰੋਕਦੀ ਹਰਿਆਣੇ ਦੇ, ਉਹ ਸਾਨੂੰ ਦਿੱਲੀ ਜਾਣ ਦਿੰਦੇ।
ਜੀ।
ਜੇ ਕਿਸਾਨ ਹਿਤੈਸ਼ੀ ਹੁੰਦੀ ਕੇਂਦਰ ਸਰਕਾਰ ਤਾਂ ਸਾਡੇ ਸ਼ਹੀਦ ਸ਼ੁਭਕਰਨ ਨੂੰ ਗੋਲੀ ਮਾਰ ਕੇ ਕੋਈ ਸ਼ਹੀਦ ਕੀਤੀ, ਸਵਾ ਚਾਰ ਸੌ ਬੰਦਾ ਜ਼ਖਮੀ ਕਿਉਂ ਹੁੰਦਾ? ਜਾਂ ਜਿਹੜਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦਾ ਉਹਨਾਂ ਦਾ ਵਾਅਦਾ ਸੀ, ਅੱਜ ਵਫਾ ਹੋ ਜਾਣਾ ਚਾਹੀਦਾ ਸੀਗਾ। ਕਰਜ਼ਾ ਮਾਫੀ ਦਾ ਉਹਨਾਂ ਦਾ ਦੋ ਹਜ਼ਾਰ ਚੌਦਾਂ ਦਾ ਵਾਅਦਾ ਵਾ, ਇਹਦੋਂ ਕਾ ਸੀ ਟੂ ਫਿਫਟੀ ਅਨੁਸਾਰ ਫਸਲਾਂ ਦੇ ਭਾਅ ਦੇਣ ਦਾ ਉਹਨਾਂ ਦਾ ਵਾਅਦਾ ਵਾ, ਜਿਹੜਾ ਉਹਨਾਂ ਹਾਈ ਕੋਰਟ 'ਚ ਜਾ ਕੇ ਕਹਿ ਦਿੱਤਾ ਵੀ ਅਸੀਂ ਦੇ ਨਹੀਂ ਸਕਦੇ।
ਪਰ ਪੰਧੇਰ ਸਾਹਿਬ, ਉਹ ਕਹਿ ਰਹੇ ਨੇ ਐਮਐਸਪੀ ਦੀ ਪੇਮੈਂਟ ਬਿਨਾਂ ਰੁਕਾਵਟ ਆ ਰਹੀ ਹੈ, ਪੰਜਾਬ ਦੇ ਵਿੱਚ ਸਨਮਾਨ ਨਿਧੀ ਤਹਿਤ ਕਿਸਾਨਾਂ ਨੂੰ ਪੈਸੇ ਮਿਲ ਰਹੇ ਨੇ, ਸਾਢੇ ਅੱਠ ਲੱਖ ਕਿਸਾਨ ਇਸ ਦਾ ਫਾਇਦਾ ਲੈ ਰਹੇ ਨੇ।
ਤਾਂ ਮੈਨੂੰ ਸਾਢੇ ਅੱਠ ਲੱਖ ਪੰਜਾਬ ਦਾ ਥੋੜਾ ਹੈਗਾ ਕਿਸਾਨ।
ਜੀ।
ਅਸੀਂ ਕਹਿੰਦੇ ਹਾਂ ਵੀ ਸਵਾਲ ਤਾਂ ਇਹ ਹੈਗਾ ਵਾ ਵੀ ਕਿ ਤੁਸੀਂ ਇਕੱਲਾ ਪੰਜਾਬ ਹਰਿਆਣੇ ਨੂੰ ਦੋ ਫਸਲਾਂ ਦੀ ਐਮਐਸਪੀ ਦੇ ਕੇ ਇੱਥੇ ਗੱਲ ਕੋ ਰੁਕਣਾ ਚਾਹੁੰਦੇ?
ਜੀ
ਦੇਸ਼ ਦੇ ਸਾਰੇ ਕਿਸਾਨ ਦਾ ਹੱਕ ਬਣਦਾ ਵੀ ਉਹ ਐਮਐਸਪੀ ਤੇਈ ਫਸਲਾਂ, ਅਸੀਂ ਤਾਂ ਸਾਰੀਆਂ ਫਸਲਾਂ ਤੇ ਮੰਗਦੇ ਹਾਂ, ਪਰ ਘੱਟੋ ਘੱਟ ਤੇਈ ਫਸਲਾਂ ਤੇ ਦੇਵੇ ਨਾ। ਦੇਖੋ, ਉਹ ਤਾਂ ਇਹ ਵੀ ਕਹਿ ਰਹੇ ਨੇ ਪੰਜਾਬ ਵਾਲੇ ਕਣਕ ਝੋਨਾ ਬੀਜਦੇ, ਸਾਡੇ ਕੋਲ ਆ ਜਾਣ ਜਾਖੜ ਸਾਹਿਬ, ਮੈਂ ਪੰਜਾਬ 'ਚ ਲੈ ਜਾਣਾ।
ਜੀ ਹੂੰ
ਅਸੀਂ ਆਲੂ ਵੀ ਬੀਜਦੇ ਹਾਂ, ਅਸੀਂ ਮਟਰ ਵੀ ਬੀਜਦੇ ਹਾਂ, ਅਸੀਂ ਟਮਾਟਰ ਵੀ ਬੀਜਦੇ ਹਾਂ, ਅਸੀਂ ਗੰਨਾ ਵੀ ਬੀਜਦੇ ਹਾਂ, ਅਸੀਂ ਸੂਰਜਮੁਖੀ ਵੀ ਬੀਜਦੇ ਹਾਂ, ਕਿੰਨੂ ਵੀ ਲੱਗਦੇ ਆ, ਸਬਜ਼ੀਆਂ ਵੀ ਲੱਗਦੀਆਂ।
ਠੀਕ ਹੈ।
ਅਸਲ ਵਿੱਚ ਚੀਜ਼ ਤਾਂ ਜ਼ਿਆਦਾ ਉਹ ਬੀਜੀ ਜਾਣੀ ਜਿਹਦੀ ਮੰਡੀ 'ਚ ਵਿਕਣ ਦੀ ਗਰੰਟੀ ਹੈਗੀ ਆ, ਠੀਕ ਆ। ਤੇ ਜਾਖੜ ਸਾਹਿਬ ਤਾਂ ਖੁਦ ਕਿੰਨੂਆਂ ਦੇ ਵੱਡੇ ਕਿਸਾਨ ਹੈਗੇ ਨੇ, ਉਹ ਕੰਮ ਕਰਦੇ ਰਹੇ ਨੇ। ਤਾਂ ਮੈਨੂੰ ਲੱਗਦਾ ਵੀ ਅਸਲ ਮੁੱਦਿਆਂ ਤੋਂ ਭੱਜਣ ਲਈ, ਡੀਰੇਲ ਕਰਨ ਲਈ ਇਹੋ ਜਿਹੇ ਬਿਆਨ ਜਾਖੜ ਸਾਹਿਬ ਦੇ ਲੰਮੇ ਸਮੇਂ ਤੋਂ ਹੁੰਦੇ ਨੇ। ਜਦੋਂ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਸੀ, ਉਹਨਾਂ ਨੂੰ ਸਾਡੀ ਗੱਲ ਬਹੁਤ ਵਧੀਆ ਲੱਗਦੀ ਸੀ, ਕਿਸਾਨ ਕਹਿੰਦੇ ਸਹੀ ਲੜ ਰਹੇ ਆ, ਵਧੀਆ ਲੜ ਰਹੇ ਆ।
ਜੀ ਹੂੰ
ਹੁਣ ਉਹ ਭਾਜਪਾ 'ਚ ਚਲੇ ਗਏ ਨੇ, ਠੀਕ ਆ, ਉਹ ਕਹਿੰਦੇ ਵੀ ਹੁਣ ਜੀ ਇਹ ਸਿਆਸੀ ਚੁਕਾਵੇ 'ਚ ਆ ਗਏ। ਤਾਂ ਮੈਨੂੰ ਖੁਦ ਨਹੀਂ ਸਮਝ ਆਉਂਦਾ ਵੀ ਉਹ ਉਦੋਂ ਸਹੀ ਸੀ ਜਦੋਂ ਕਾਂਗਰਸ ਸੀਗੇ ਜਾਂ ਹੁਣ ਜਦੋਂ ਭਾਜਪਾ ਚਲੇ ਗਏ ਹੁਣ ਸਹੀ ਹੈਗੇ ਨੇ।
ਚਲੋ, ਬਹੁਤ ਧੰਨਵਾਦ ਸਰਵਣ ਸਿੰਘ ਪੰਧੇਰ ਸਾਡੇ ਨਾਲ ਫੋਨ ਲਾਈਨ ਤੇ ਜੁੜਨ ਦੇ ਲਈ। ਤਾਂ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਸਾਡੇ ਨਾਲ ਜੁੜੇ ਸੀ ਤੇ ਭਾਜਪਾ ਦੇ ਪ੍ਰਧਾਨ sunil jakhar ਦੇ ਵੱਲੋਂ ਜੋ ਸਟੇਟਮੈਂਟ ਦਿੱਤੀ ਗਈ ਹੈ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਕਿਸਾਨ ਜਿਹੜੇ ਨੇ ਆਪਣੀਆਂ ਵਾਜਬ ਮੰਗਾਂ ਨੂੰ ਲੈ ਕੇ ਸੜਕਾਂ ਤੇ ਨੇ, ਪ੍ਰਦਰਸ਼ਨ ਦੇ ਰਾਹ ਤੇ ਨੇ।